ਦੋਸਤੋ, ਜੇਕਰ ਤੁਹਾਡੀ ਵੀ ਕਣਕ ਪੀਲੀ ਪੈ ਗਈ ਆ, ਪਾਣੀ ਜ਼ਿਆਦਾ ਲੱਗ ਗਿਆ, ਦੱਬ ਗਈ ਆ, ਕਿਹੜੀ ਸਪਰੇਅ ਕਰੀਏ? ਤਾਂ ਦੋਸਤੋ, ਤੁਹਾਨੂੰ ਅੱਜ ਮੈਂ ਦੱਸੂੰਗਾ ਵੀ ਕਿਹੜੀ ਸਪਰੇਅ ਕਰਨੀ, ਕਿਹੜੀ ਸਪਰੇਅ ਬੈਸਟ ਹੈ ਜਿਹਦੇ ਨਾਲ ਕਿ ਕਣਕ ਤੁਹਾਡੀ ਵਧੀਆ ਹੋ ਜੂਗੀ। ਕਿਉਂਕਿ ਮੇਰਾ ਹਰ ਸਾਲ ਦਾ ਤਜਰਬਾ, ਕਿਉਂ ਕਹਿ ਰਿਹਾ, ਕਿਉਂਕਿ ਮੇਰੇ ਕੋਲ ਚਾਰ ਕਿੱਲੇ ਵਾਹਣ ਆ ਤੇ ਤਿੰਨ ਕਿੱਲੇ ਵਾਹਣ ਤਾਂ ਜਿਹੜਾ ਮੇਰਾ ਬਿਲਕੁਲ ਵਧੀਆ ਪਰਫੈਕਟ ਆ, ਉਧਰ ਇਹੋ ਜਿਹੀ ਦਿੱਕਤ ਨਹੀਂ ਆਉਂਦੀ। ਪਰ ਜਿਹੜਾ ਆਹ ਏਰੀਆ ਨਾ, ਇਹ ਵਾਹਣ ਥੋੜ੍ਹਾ ਜਿਹਾ ਸੇਮ ਜੀ ਵਾਲਾ, ਯਾਨੀ ਕਿ ਚੀਕਣੀ ਮਿੱਟੀ ਜੀ ਵਾਲਾ, ਤੇ ਪਾਣੀ ਜਦੋਂ ਪੈ ਜਾਂਦਾ ਤੇ ਇਹਦੇ ਵਿੱਚ ਪਾਣੀ ਸੁੱਕਦਾ ਵੀ ਲੇਟ ਆ ਜੀ। ਉਹਨਾਂ ਵਾਹਣਾਂ ਨਾਲੋਂ ਇਹਦੇ 'ਚ ਪਾਣੀ ਲੇਟ ਸੁੱਕਦਾ ਤੇ ਇਹ ਕਿਆਰਾ ਸਾਡਾ ਹਰ ਸਾਲ ਹੀ ਯਾਨੀ ਕਿ ਐਂ ਦੱਬ ਜੇ ਜਾਂਦਾ। ਪਰ ਜਦੋਂ ਅਸੀਂ ਵੱਢਦੇ ਹਾਂ ਕਣਕ ਬਰਾਬਰ ਹੀ ਨਿਕਲਦੀ ਆ, ਪਰ ਉਹਦੇ 'ਚ ਅਸੀਂ ਕੁਝ ਸਪਰੇਆਂ ਕਰਦੇ ਹਾਂ। ਉਹ ਕਿਹੜੀਆਂ ਕਰਦੇ ਹਾਂ ਉਹ ਤੁਹਾਨੂੰ ਹੁਣ ਅਸੀਂ ਦਿਖਾਉਣੇ ਆ, ਕਿਉਂਕਿ ਬਹੁਤ ਸਾਰੇ ਖੇਤੀ ਵਿਦਵਾਨ ਚਲੋ ਆਪਦਾ ਆਪਦਾ ਹਿਸਾਬ ਕਿਤਾਬ ਆਪਦੇ ਖੇਤ ਦਾ ਲਾਉਂਦੇ ਆ, ਆਪਾਂ ਆਪਦੇ ਏਰੀਏ ਦਾ ਲਾਉਣਾ, ਕਿਉਂਕਿ ਆਪਾਂ ਮੁਕਤਸਰ ਚ ਰਹਿੰਦੇ ਤੇ ਏਰੀਏ ਦਾ ਹਿਸਾਬ ਵੱਖਰਾ ਵੱਖਰਾ ਹੁੰਦਾ। ਹੁਣ ਉਹ ਨਾਲ ਉੱਚੀ ਪੈਲੀ ਆ ਤੇ ਉਧਰ ਵੇਖੋ ਕਣਕ ਹਨਾ ਤੇ ਕਿੱਡੀ ਸੋਹਣੀ ਖੜੀ ਆ, ਤੇ ਇਹ ਨਾਲ ਨੀਵੀਂ ਆ, ਇੱਥੇ ਥੋੜ੍ਹੀ ਜਿਹੀ ਸੇਮ ਨਿਕਲ ਗਈ। ਇੱਕ ਇੱਥੇ ਨਾ ਦੁਬਾਰਾ ਪਾਣੀ ਪੈ ਗਿਆ, ਗੁਆਂਢੀਆਂ ਨੇ ਭਰਤੀ ਸੀ ਤੇ ਉਹਦੇ ਕਰਕੇ ਵੀ ਕਣਕ ਖੱਟੀ ਜਿਹੀ ਹੋ ਗਈ ਸੀ। ਤਾਂ ਇਹਦੇ ਤੋਂ ਆਪਾਂ ਕਿਹੜੀ ਦਵਾਈ ਕਰ ਰਹੇ ਹਾਂ? ਤੇ ਦੋਸਤੋ, ਜੇਕਰ ਤੁਹਾਡੀ ਵੀ ਕਣਕ ਇੱਦਾਂ ਦੀ ਹੈ ਤੇ ਤੁਸੀਂ ਉਹ ਦਵਾਈ ਵਰਤ ਸਕਦੇ ਹੋ, ਕਰ ਸਕਦੇ ਹੋ, ਕਿਉਂਕਿ ਮੈਂ ਹਰ ਸਾਲ ਹੀ ਰਿਜ਼ਲਟ ਲੈ ਰਿਹਾ ਤੇ ਇਸ ਸਾਲ ਵੀ ਉਹ ਦਵਾਈ ਰਿਜ਼ਲਟ ਦੇਊਗੀ, ਕਿਉਂਕਿ ਆਪਣੇ ਕਰਮਾਂ ਨੂੰ ਧੁੱਪ ਨਿਕਲ ਆਈ। ਜੇਕਰ ਧੁੱਪ ਨਾ ਨਿਕਲਦੀ ਤਾਂ ਫਿਰ ਮੈਨੂੰ ਉਹ ਦਵਾਈ ਗੂੰਦ ਪਾ ਕੇ ਕਰਨੀ ਪੈਣੀ ਸੀ, ਕਿਉਂਕਿ ਇਸ ਤੋਂ ਬਾਅਦ ਤਾਂ ਲੇਟ ਆ ਕੰਮ। ਹੁਣ ਮੈਂ ਤੁਹਾਨੂੰ ਦਵਾਈ ਦੇ ਦਰਸ਼ਨ ਵਿਖਾਉਣਾ ਵੀ ਮੈਂ ਕਿਹੜੀ ਦਵਾਈ ਕਰ ਰਿਹਾ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤਾਂ ਦੋਸਤੋ, ਆਹ ਇੱਕ ਤਾਂ ਕਰ ਰਹੇ ਹਾਂ ਜੀ ਆਪਾਂ ਕਾਰਬੋਡਿਜ਼ਮ ਬਾਰਾਂ ਪਰਸੈਂਟ ਤੇ ਮੈਗਨੋਜੇਬ ਤਰੇਹਠ ਪਰਸੈਂਟ, ਜਿਹਨੂੰ ਕਿ ਤੁਸੀਂ ਬਾਰਾਂ ਤਰੇਹਠ ਕਹਿ ਦਿੰਦੇ ਆ ਹਨਾ। ਇੱਕ ਤਾਂ ਇਹ ਪਾਇਆ ਜੀ, ਇੱਕ ਪਾਇਆ ਜੀ ਆਪਾਂ gibberellic acid, gibberellic acid zero point zero zero one percent L I P L Guru company ਦਾ। ਦੋਸਤੋ, ਕਿਉਂਕਿ ਇਹ ਆ ਕਣਕ ਇੱਕ ਸੌ ਸਤਾਸੀ, ਤਿੰਨ ਸੌ ਤਿੰਨ ਦਾ ਛੱਟਾ, ਇੱਕ ਸੌ ਸਤਾਸੀ ਦਾ ਉੱਪਰ ਕੇਰਾ, ਕਿਉਂਕਿ ਇਹਦੇ ਨਾਲ ਕਣਕ ਦਾ ਵਧਣ ਦਾ ਡਰ ਜ਼ਿਆਦਾ ਹੁੰਦਾ। ਵੈਸੇ ਮੈਂ ਤਾਂ ਹੀ ਇੱਕ ਘਟਾ ਦਿੱਤਾ ਤੇ ਇਸ ਕਰਕੇ, ਕਿਉਂਕਿ ਲੋਕ ਤਾਂ ਚਾਰ ਪਾਉਂਦੇ ਆ ਪਰ ਆਪਾਂ ਤਿੰਨ ਡੱਬੇ ਹੀ ਪਾਏ ਆ, ਯਾਨੀ ਕਿ ਡੇਢ ਲੀਟਰ, ਠੀਕ ਹੈ ਜੀ। ਇਹ ਤੋਂ ਵੱਧ ਪਾਇਆ ਜੇ ਨਾ, ਜੇਕਰ ਕਣਕ ਤੁਹਾਡੀ ਵਧੀਆ ਇੱਦਾਂ ਫਿਰ ਤਾਂ ਲੋੜ ਵੀ ਨਹੀਂ ਇਹਦੀ, ਕਿਉਂਕਿ ਮੇਰੀ ਕਣਕ ਉਧਰ ਦੱਬ ਗਈ ਤੇ ਉਹਦੇ ਵਾਸਤੇ ਮੈਨੂੰ ਇਹ ਪਾਉਣਾ ਪੈ ਰਿਹਾ। ਤੇ ਨਾਲ ਆਪਾਂ ਤਿੰਨ ਕਿਲੋ ਯੂਰੀਆ ਦਾ ਘੋਲ ਬਣਾਇਆ ਉਹ। ਤਾਂ ਦੋਸਤੋ, ਇਹ ਦਵਾਈ ਚਾਰ ਕਿੱਲਿਆਂ ਦੀ ਹੈ, ਸਾਰੇ ਚਾਰ ਕਿੱਲਿਆਂ 'ਚ ਪਾਉਣੀ ਹੈ, ਕਿਤੇ ਕਿੱਲੇ ਦੇ ਵਿੱਚ ਨਾ ਪਾ ਦਿਓ ਕਿਤੇ। ਚਾਰ ਕਿੱਲਿਆਂ ਦੀ ਡੋਜ਼ ਹੈ ਇਹ ਸਾਰੀ। ਇਹਦੀ ਮੈਂ ਹਰ ਸਾਲ ਹੀ ਸਪਰੇਅ ਕਰਦਾ, ਜਦੋਂ ਕਣਕ ਮੇਰੀ ਦੱਬ ਜਾਂਦੀ, ਪੀਲੀ ਪੈ ਜਾਂਦੀ ਹੈ, ਮੈਂ ਹੋਰ ਕੋਈ ਸਪਰੇਅ ਨਹੀਂ ਕੀਤੀ, ਬਸ ਇਹਦੀ ਸਪਰੇਅ ਕਰਦਾ ਤੇ ਉਸ ਤੋਂ ਬਾਅਦ ਪੰਜਾਂ ਦਿਨਾਂ ਬਾਅਦ ਤੁਸੀਂ ਰਿਜ਼ਲਟ ਦੇਖ ਲਿਆ ਜੇ, ਤੁਸੀਂ ਵੇਖ ਕੇ ਹੈਰਾਨ ਰਹਿ ਜਾਓਗੇ। ਮੈਂ ਤੁਹਾਨੂੰ ਪੰਜਾਂ ਦਿਨਾਂ ਬਾਅਦ ਵਿਖਾਊਂਗਾ। ਬਾਕੀ ਦੋਸਤੋ, ਸਸਤਾ ਹੀ ਸੌਦਾ ਪੈਂਦਾ, ਐਡਾ ਮਹਿੰਗਾ ਨਹੀਂ ਪੈਂਦਾ ਗਾ। ਤੇ ਜਿਹਦੀ ਜਿਹੜੇ ਵੀ ਵੀਰ ਦੀ ਕਣਕ ਬਹਿ ਜੇ ਤਾਂ ਇਹ ਸਪਰੇਆਂ ਕਰ ਦਿਓ, ਕਿਉਂਕਿ ਇਹ ਕੀ ਹੁੰਦਾ ਵੀ ਜੜ੍ਹ ਜਿਹੜੀ ਕਾਲੀ ਪੈ ਜਾਂਦੀ ਹੈ ਪਾਣੀ ਲੱਗ ਲੱਗ ਕੇ, ਤੇ ਫੰਗਸ ਵੀ ਪੈ ਜਾਂਦੀ, ਕੋਈ ਫੰਗੀ ਸ਼ਿਕਾਇਤਾਂ ਆ ਜਾਂਦੀਆਂ ਤੇ ਕੁਛ ਜੜ੍ਹ ਜਿਹੜੀ ਕਾਲੀ ਜਿਹੀ ਪੈ ਜਾਂਦੀ ਹੈ, ਤੇ ਤਾਂ ਕਰਕੇ ਇਹ ਸਪਰੇਆਂ ਮੈਂ ਹਰ ਸਾਲ ਹੀ ਕਰਦਾ। ਤੇ ਐਰਕੀ ਵੀ ਮੈਂ ਮੈਨੂੰ ਹਿਊਮਿਕ ਐਸਿਡ ਦਿੰਦੇ ਸੀ ਪਰ ਮੈਂ ਨਹੀਂ ਲਿਆ, ਕਿਉਂਕਿ ਮੈਨੂੰ ਇਹਦਾ ਰਿਜ਼ਲਟ ਵਧੀਆ ਲੱਗਦਾ, ਕਿਉਂਕਿ ਮੇਰੇ ਵਾਹਣ ਦੇ ਹਿਸਾਬ ਨਾਲ ਠੀਕ ਆ। ਬਾਕੀ ਤੁਸੀਂ ਆਪਦੇ ਏਰੀਏ ਦਾ ਹਿਸਾਬ ਕਰ ਲਾ ਕੇ ਲਾਇਆ ਜੇ, ਪਰ ਜੇਕਰ ਕਣਕ ਪਾਣੀ ਨਾਲ ਦੱਬ ਜੇ ਤਾਂ ਦੋਸਤੋ ਇਸ ਤੋਂ ਬੈਸਟ ਸਪਰੇਅ ਹੈ ਨਹੀਂ ਕੋਈ।
ਠੀਕ ਆ। ਬਾਕੀ ਯੂਰੀਆ ਤਾਂ ਆਪਾਂ ਪਾਉਣਾ ਹੀ ਆ, ਸਲਫਰ ਆਪਾਂ ਪਾਣੀ ਲਾਉਣ ਲੱਗਿਆ ਪਾਉਣੇ ਹੀ ਪਾਉਣੇ ਆ। ਤੇ ਜਿਹੜੇ ਸੇਮ ਵਾਲੇ ਏਰੀਏ 'ਚ ਆ ਸਾਡੇ, ਜਿਹੜੇ ਵੀ ਸੇਮ ਵਾਲੇ ਏਰੀਏ 'ਚ ਆ, ਸਾਰੇ ਕਿਸਾਨ ਪਹਿਲੇ ਪਾਣੀ 'ਚ ਸਲਫਰ ਪਾ ਦਿੰਦੇ ਆ, ਕਿਉਂਕਿ ਦਿੱਕਤ ਆ ਜਾਂਦੀ। ਬਾਕੀ ਆਹ ਵੇਖ ਲਓ ਤੁਸੀਂ, ਇੱਧਰ ਕੋਈ ਦਿੱਕਤ ਨਹੀਂ, ਇੱਧਰ ਕੋਈ ਦਿੱਕਤ ਨਹੀਂ। ਉਹ ਕਿਆਰਾ ਦੇਖ ਲਓ, ਉਹ ਖੱਟੀ ਜੀ ਭਾਅ ਮਾਰਦਾ ਨਾ, ਉਹੀ ਸਾਨੂੰ ਥੋੜ੍ਹਾ ਜਿਹਾ ਆਏ ਸਾਲ ਤੰਗ ਕਰਦਾ। ਬਾਕੀ ਤੁਹਾਨੂੰ ਪੰਜਾਂ ਦਿਨਾਂ ਬਾਅਦ ਦੋਸਤੋ ਰਿਜ਼ਲਟ ਵਿਖਾਵਾਂਗੇ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਲਿਆ ਜੀ, ਕਰਨੀ ਤੁਸੀਂ ਆਪਦੀ ਮਰਜ਼ੀ।